ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਜ਼ਬਾਨ ਕਦੇ-ਕਦੇ ਇੰਨੀ ਫਿਸਲ ਜਾਂਦੀ ਹੈ ਕਿ ਪਹਿਲਾਂ ਬੋਲਣ ਤੋਂ ਬਾਅਦ ਫਿਰ ਮਾਫੀ ਮੰਗਣਾ ਵੀ ਉਹਨਾਂ ਲਈ ਜ਼ਰੂਰੀ ਹੋ ਜਾਂਦਾ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਗੱਲ ਅੱਜ ਕਰਾਂਗੇ ਸ਼੍ਰੀ ਚਮਕੌਰ ਸਾਹਿਬ ਤੋਂ ਐਮਐਲਏ ਡਾਕਟਰ ਚਰਨਜੀਤ ਸਿੰਘ ਚੰਨੀ ਦੀ। ਦਰਅਸਲ ਬੀਤੇ ਦਿਨ ਇੱਕ ਧਰਨਾ ਚਮਕੌਰ ਸਾਹਿਬ ਦੇ ਐਸਡੀਐਮ ਦਫ਼ਤਰ 'ਚ ਦਿੱਤਾ ਜਾ ਰਿਹਾ ਸੀ, ਜੋ ਸ਼੍ਰੀ ਅਨੰਦਪੁਰ ਸਾਹਿਬ ਨੂੰ ਇੱਕ ਵੱਖਰਾ ਜ਼ਿਲ੍ਹਾ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਮੋਹਾਲੀ, ਖਰੜ ਸਾਰੇ ਪਾਸੇ ਬਾਰ ਐਸੋਸੀਏਸ਼ਨ ਵੱਲੋਂ ਧਰਨੇ ਪ੍ਰਦਰਸ਼ਨ ਬੀਤੇ ਦਿਨ ਰੱਖੇ ਗਏ ਸੀ ਔਰ ਮੰਗ ਸੀ ਕਿ ਜੋ ਪਿੰਡ ਵੱਖ-ਵੱਖ ਜ਼ਿਲ੍ਹਿਆਂ ਦੇ ਤੋੜ ਕੇ ਇੱਧਰ ਉੱਧਰ ਕੀਤੇ ਜਾ ਰਹੇ ਨੇ, ਉਸ ਕਰਕੇ ਬਾਰ ਕੌਂਸਲ ਦੇ ਜਾਂ ਕਾਨੂੰਨੀ ਕਾਰਵਾਈ ਦੇ ਨੁਕਸਾਨ ਵੱਡੇ ਹੋਣਗੇ, ਲੋਕਾਂ ਨੂੰ ਵੀ ਖੱਜਲ ਖੁਆਰੀ ਹੋਏਗੀ, ਉਹ ਨਾ ਕੀਤਾ ਜਾਏ। ਸੋ ਇਸ ਧਰਨੇ ਦੇ ਵਿੱਚ ਪਹੁੰਚੇ ਸੀ ਐਮਐਲਏ ਡਾਕਟਰ ਚਰਨਜੀਤ ਸਿੰਘ ਚੰਨੀ ਔਰ ਜਦੋਂ ਲੋਕਾਂ ਨਾਲ ਗੱਲ ਕਰ ਰਹੇ ਸੀ, ਉਹਨਾਂ ਨੇ ਕੁਝ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਕਿ ਜਿਸ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਦਾ ਗੁੱਸਾ ਭੜਕ ਗਿਆ। ਲੋਕਾਂ ਦੇ ਗੁੱਸੇ ਦਾ ਸਾਹਮਣਾ ਐਮਐਲਏ ਨੂੰ ਕਰਨਾ ਪਿਆ ਔਰ ਜਦੋਂ ਗੁੱਸੇ ਦਾ ਸਾਹਮਣਾ ਕਰਨਾ ਪਿਆ ਔਰ ਜਦੋਂ ਐਮਐਲਏ ਸਾਹਿਬ ਨੂੰ ਵੀ ਸਮਝ ਆਇਆ ਕਿ ਮੈਂ ਗਲਤ ਬੋਲ ਗਿਆ, ਤੇ ਉਸ ਤੋਂ ਬਾਅਦ ਫਿਰ ਮਾਫੀਆਂ ਮੰਗਦੇ ਹੋਏ ਐਮਐਲਏ ਸਾਹਿਬ ਨਜ਼ਰ ਆਏ। ਇਹ ਬਿਆਨ ਤੁਸੀਂ ਸੁਣੋ ਪਹਿਲੇ ਇੱਕ ਵਾਰੀ, ਉਸ ਤੋਂ ਬਾਅਦ ਫਿਰ ਇਸ ਤੇ ਵੀ ਗੱਲ ਕਰਾਂਗੇ।
ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am M S, I am ophthalmologist. ਇੱਥੋਂ ਦਸ ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਜੋ ਗੱਲ ਨਹੀਂ ਨਹੀਂ ਨਾ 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 ਬਿਲਕੁਲ ਠੀਕ ਹੈ। ਤੁਸੀਂ ਤੋ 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 ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ, ਐਵੇਂ ਹੀ ਦੱਸ। ਬਸ ਬਸ ਬਸ, ਥੋੜਾ ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ।
ਸੋ ਸੁਣਿਆ ਤੁਸੀਂ ਕਿਵੇਂ ਐਮਐਲਏ ਇਹ ਕਹਿੰਦੇ ਨਜ਼ਰ ਆਏ ਕਿ ਮੈਂ ਇੱਕ ਡਾਕਟਰ ਹਾਂ, ਮੈਂ ਪੜ੍ਹਿਆ ਲਿਖਾ ਹਾਂ ਤੇ ਕਿਸੇ ਦਸਵੀਂ ਪਾਸ ਬੰਦੇ ਤੋਂ ਮੈਂ ਗੱਲ ਨਹੀਂ ਸੁਣਾਂਗਾ ਜਾਂ ਮੈਂ ਕਿਸੇ ਦਸਵੀਂ ਪਾਸ ਬੰਦੇ ਦੀ ਗੱਲ ਕਿਉਂ ਸੁਣਾਂ। ਸੋ ਇਸ ਬਿਆਨ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਦੇ ਵਿੱਚ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਲੋਕਾਂ ਨੇ ਐਮਐਲਏ ਸਾਹਿਬ ਦਾ ਜੰਮ ਕੇ ਵਿਰੋਧ ਕੀਤਾ। ਉਹ ਗੱਲ ਵੱਖਰੀ ਹੈ ਕਿ ਜਿਹੜੇ ਨਾਲ ਕਹਿ ਦੋ ਕਿ ਜਿਹੜੇ ਚੇਲੇ ਚਪਾਟੇ ਜੇ ਹੁੰਦੇ ਆ, ਉਹ ਥੋੜਾ ਜਿਹਾ ਮਾਮਲੇ ਨੂੰ ਸ਼ਾਂਤ ਕਰਦੇ ਨਜ਼ਰ ਆਏ, ਪਰ ਇਹ ਮਾਮਲਾ ਸ਼ਾਂਤ ਹੁੰਦਾ ਨਜ਼ਰ ਨਹੀਂ ਆਇਆ, ਜਿਸ ਤੋਂ ਬਾਅਦ ਐਮਐਲਏ ਨੂੰ ਅਖੀਰ ਲਈ ਮਾਫੀ ਮੰਗਣੀ ਪਈ।
ਤੇ ਜਿਹੜੇ ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ, ਸੌਰੀ, ਮੈਂ ਉਹ ਵਾਪਸ ਲੈਂਦਾ ਸ਼ਬਦ, ਕੋਈ ਗੱਲ ਨਹੀਂ, ਠੀਕ ਹੈ ਜੀ। ਜਿਹੜੀ ਮੈਂ ਦਸਵੀਂ ਵਾਲੀ ਕਹੀ, ਮੈਂ ਵਾਪਸ ਲੈ ਲੈਂਦਾ, ਸੌਰੀ। ਮੈਂ ਮੇਰਾ ਮਕਸਦ ਕੋਈ ਐਸਾ ਨਹੀਂ ਸੀ, ਮੇਰਾ ਕੋਈ ਐਸਾ ਮਕਸਦ।
ਔਰ ਮਾਫੀ ਮੰਗਣ ਤੋਂ ਬਾਅਦ ਵੀ ਖਹਿੜਾ ਨਹੀਂ ਛੁੱਟਿਆ। ਲਗਾਤਾਰ ਐਮਐਲਏ ਦਾ ਵਿਰੋਧ ਲੋਕਾਂ ਦੇ ਵਿੱਚ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਇਹ ਧਰਨੇ, ਇਹ ਪ੍ਰਦਰਸ਼ਨ ਕੱਲ ਬੀਤੇ ਦਿਨ ਕਈ ਥਾਵਾਂ ਤੇ ਹੋਏ ਸੀ ਔਰ ਲਗਾਤਾਰ ਲੋਕ ਕਹਿ ਰਹੇ ਨੇ ਕਿ ਪਿੰਡਾਂ ਨੂੰ ਇੱਧਰ ਉੱਧਰ ਸ਼ਿਫਟ ਨਾ ਕੀਤਾ ਜਾਏ, ਬਹੁਤੇ ਕੰਮ ਜਿਹੜੇ ਨੇ ਸਰਕਾਰੀ ਲੋਕਾਂ ਦੇ ਕਾਫੀ ਖਰਾਬ ਹੋਣਗੇ। ਪਰ ਗੱਲ ਅੱਜ ਚੁੱਕੀ ਐਮਐਲਏ ਦੇ ਬਿਆਨ ਦੀ ਕਰ ਰਹੇ ਹਾਂ ਔਰ ਐਮਐਲਏ ਸਾਹਿਬ ਦਾ ਇਹ ਬਿਆਨ ਕਿਤੇ ਨਾ ਕਿਤੇ ਕਹਿ ਸਕਨੇ ਆ ਕਿ ਮੁਸ਼ਕਿਲਾਂ ਆਉਣ ਵਾਲੇ ਦਿਨਾਂ 'ਚ ਵੀ ਵਧਾ ਸਕਦਾ, ਕਿਉਂਕਿ ਮਾਫੀ ਭਾਵੇਂ ਮੰਗ ਲਈ ਹੈ ਪਰ ਲੋਕਾਂ ਦੇ ਦਿਲਾਂ ਵਿੱਚ ਇਹ ਗੱਲ ਜ਼ਰੂਰ ਕਰ ਗਈ ਕਿ ਆਮ ਆਦਮੀ ਵਾਲਾ ਐਮਐਲਏ, ਜੋ ਕਿ ਆਪ ਡਾਕਟਰ ਹੈ, ਆਮ ਲੋਕਾਂ ਦੇ ਵਿੱਚ ਜਾ ਕੇ, ਔਰ ਲੋਕ ਇਹ ਵੀ ਕਹਿੰਦੇ ਨਜ਼ਰ ਆਏ ਉੱਥੇ ਕਿ ਭਾਈ ਵੋਟਾਂ ਵੀ ਫਿਰ ਦਸਵੀਂ ਪਾਸ ਤੋਂ ਹੀ ਲੈਣੀਆਂ ਸੀ, ਪੜ੍ਹੇ ਲਿਖਿਆ ਨੇ ਵੀ ਵੋਟਾਂ ਪਾਈਆਂ, ਯਾਨੀ ਕਿ ਉਹਨਾਂ ਦੀ ਵੋਟਾਂ ਦੀ ਤੁਹਾਨੂੰ ਕੋਈ ਕਦਰ ਨਹੀਂ ਹੈ। ਸੋ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਜਦੋਂ ਵਿਰੋਧ ਹੋਇਆ ਤੇ ਗੱਲ ਸਮਝ ਆਈ। ਫਿਰ ਕਹਿੰਦੇ ਨੇ ਨਾ ਕਿ ਇੱਕ ਪਾਸੇ ਬਿਆਨਬਾਜ਼ੀਆਂ, ਦੂਸਰੇ ਪਾਸੇ ਦੇ ਦਿਓ ਮਾਫੀ, ਦੇ ਦਿਓ ਮਾਫੀ, ਤੇ ਉਹ ਗੱਲ ਹੁਣ ਹੁੰਦੀ ਨਜ਼ਰ ਆ ਰਹੀ ਹੈ। ਹੁਣ ਮਾਫ ਲੋਕ ਕਿੰਨਾ ਕੁ ਕਰਦੇ ਨੇ, ਇਸ ਮਾਫੀਨਾਮੇ ਨੂੰ ਕਿੰਨਾ ਕੁ ਪ੍ਰਵਾਨ ਕਰਦੇ ਨੇ, ਇਹ ਵੇਖਣ ਵਾਲੀ ਗੱਲ ਹੋਏਗੀ। ਪਰ ਫਿਲਹਾਲ ਮਸਲਾ ਡਾਕਟਰੀ ਵਰਸਸ ਦਸਵੀਂ ਪਾਸ ਤੇ ਆਇਆ। ਹੁਣ ਵੇਖਣਾ ਹੋਏਗਾ ਕਿ ਅਗਲੀਆਂ ਚੋਣਾਂ 'ਚ ਆ ਪੜ੍ਹੇ ਲਿਖੇ ਐਮਐਲਏ ਸਾਹਿਬ ਨੂੰ ਦਸਵੀਂ ਪਾਸ ਲੋਕ ਕਿੰਨਾ ਕੁ ਵੋਟਾਂ ਪਾਉਂਦੇ ਨੇ।